ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਸਵੇਰ ਸਵੇਰ ਦਾ ਟਾਈਮ ਹੈ ਜੀ। ਫੈਮਿਲੀ ਆ ਗਈ ਕੋਠੇ ਤੋਂ ਥੱਲੇ, ਉੱਪਰ ਕੰਮ ਨਿਬੇੜ ਕੇ। ਸ਼ੁੱਭੂ ਸਾਡੀ ਬਣ ਗਈ ਟਰੈਕਟਰ ਆਪਰੇਟਰ। ਹਾਂ ਸ਼ੁੱਭੂ ਓਏ, ਹੁਣ ਤਾਂ ਟਰੈਕਟਰ ਚਲਾਉਣਾ ਆ ਵੀ ਚਾਹਤੇ ਤੇ ਹੈ। ਆਹਾ, ਲਾਈਟ ਬਾਲਤੀ, ਲਾਈਟ ਬੰਦ ਕਰ ਦੇ ਮੇਰਾ ਪੁੱਤ। ਨਹੀਂ, ਇਹ ਤਾਂ ਬੰਦ ਕਰੀ, ਕਿੱਥੇ ਤੇ ਹੁੰਦੀ ਬੰਦ ਲਾਈਟ? ਕਰੀ ਬੰਦ। ਇਹ ਬਈ ਉਹ ਚੱਚੀ, ਉਹ ਬੰਦ ਹੋ ਗਈ ਬਈ। ਹੁਣ ਐਂ ਕਰੋ ਫਿਰ, ਸਤਿ ਸ੍ਰੀ ਅਕਾਲ ਬੁਲਾ ਦੇ ਤੇ ਸਾਰਿਆਂ ਨੂੰ ਇੱਕ ਵਾਰ। ਸਤਿ ਸ੍ਰੀ ਅਕਾਲ ਜੀ, ਮੂੰਹ ਤੇ ਵੀ ਬੋਲੋ ਨਾ। ਅੱਛਾ, ਸਤਿ ਸ੍ਰੀ ਅਕਾਲ ਮੂੰਹ ਤੇ ਬੋਲ। ਹਾਂ, ਤੇ ਚਾਬੀਆਂ ਚੱਕ ਕੇ ਵਿੱਚ ਰੱਖੋ ਜੀ, ਗਿਰ ਜਾਣੀਆਂ, ਖੋ ਜਾਣੀਆਂ। ਵਿੱਚ ਰੱਖ ਦਿਓ ਚਾਬੀਆਂ। ਚਲੋ ਸ਼ਾਬਾਸ਼। ਮੈਂ ਫਿਰ ਕਾਈ ਵੀ ਕਰ ਦੇਣੀ ਤੇਰੀ। ਹੈਂ, ਇਹ ਹੋਰ ਕੱਢ ਕੇ ਰੱਖਦੀਆਂ ਉਲਟੀਆਂ ਦਾ ਦੱਸ ਹੈ। ਇਹ ਆਪਰੇਸ਼ਨ ਸਾਰਾ ਹੀ ਕਰਕੇ ਖੜੂਗੀ ਮੈਨੂੰ ਲੱਗਦਾ। ਹਾਂ, ਰੱਖ ਦੇ ਪੁੱਤ, ਚਾਬੀਆਂ ਵਿੱਚ ਰੱਖ ਦੇ। ਉਹ ਮੇਰੇ ਸੋਹਣੇ ਕਾਕੇ, ਸੋਹਣੇ ਕਾਕੇ, ਰੱਖ ਦੇ ਚਾਬੀਆਂ। ਮੇਰੇ ਪੁੱਤ ਨਹੀਂ ਫਿਰ ਸੋਹਣੇ ਦਾ ਕਾਕਾ ਹੈਂ। ਓ ਰੱਖ ਦੇ, ਭੈਣ ਰੱਖਣੀਆਂ ਹੈਗੀਆਂ। ਲਓ ਜੀ, ਇੱਥੇ ਪ੍ਰੋਸੈਸ ਸ਼ੁਰੂ ਹੋ ਗਿਆ ਜੀ ਇੱਕ। ਹਾਂ, ਕਹਿੰਦੇ ਜੀ ਆਪਾਂ ਜੀ ਕਰਨੀ ਹੈ ਜੀ ਸਾਫ ਸਫਾਈ, ਤੇ ਸਾਫ ਸਫਾਈ ਵਾਲਾ ਕੰਮ ਸ਼ੁਰੂ ਕਰਤਾ ਜੀ। ਕੁਛ ਨਹੀਂ ਹੋਣਾ, ਹੋਣਾ ਕਿਆ, ਬਿਮਾਰ ਬੰਦੇ ਨੂੰ ਤੁਸੀਂ ਠੋਕਿਆ ਵਾ, ਆਪ ਖੜੀਆਂ ਆਰਾਮ ਕਰ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ ਪੜ ਜਾਣਾ ਉਹਨੇ, ਪੜ ਜਾਣਾ ਉਹਨੇ, ਪੜ ਜਾਣਾ ਸੰਦੀਪ।
ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾ 'ਚ ਰੱਖੇ।
ਹਾਂ
ਅਸੀਂ ਬਿਮਾਰ ਬੰਦੇ ਨੂੰ ਨਹੀਂ ਠੋਕਿਆ ਹੋਇਆ ਜੀ।
ਹਾਂ,
ਅਸੀਂ ਕਿਹਾ ਵੀ ਵਿੱਕੀ, ਆਪਾਂ ਹੈਲਪ ਕਰੂੰਗੇ ਤੇਰੀ, ਠੀਕ ਆ।
ਅੱਛਾ
ਤੇ ਕਈ ਦਿਨਾਂ ਤੋਂ ਸੋਚਦੇ ਵੀ ਆਹ ਸਾਫ਼ ਕਰੀਏ, ਸਾਫ਼ ਕਰੀਏ। ਵੈਸੇ ਉਰੇ ਸਫਾਈ ਜ਼ਰੂਰੀ ਸੀ, ਕਿਉਂਕਿ ਆਹ ਛੋਟੀ ਆ ਵਿਚਾਰੀ, ਉਰੇ ਵੀ ਖੜਦੀ ਆ, ਡੰਗਰਾਂ ਕੋਲ ਸਫਾਈ ਆ।
ਅੱਛਾ, ਹਾਂ
ਵੀ ਕਈ ਬੀਬੀਆਂ ਭੈਣਾਂ ਨੇ ਕਿਹਾ ਵੈਸੇ ਸਾਨੂੰ ਵੀ ਵੀ ਸਫਾਈ ਜ਼ਰੂਰੀ ਆ, ਤਾਂ ਸਾਨੂੰ ਪਤਾ ਹੈ।
ਹਾਂ,
ਹੁਣ ਭੈਣੇ, ਜੇ ਸਾਡੇ ਘਰ ਦੇ ਨਹੀਂ ਸਾਥ ਦਿੰਦੇ ਹੈਗੇ ਸਾਡਾ, ਵੀ ਹੁਣ ਜਿਵੇਂ ਤੁਸੀਂ ਕਹੋਗੇ ਵੀ ਆਪ ਨਹੀਂ ਕਰ ਸਕਦੀਆਂ, ਇਹ ਸਾਨੂੰ ਚੱਕਣੇ ਨਹੀਂ ਦਿੰਦੇ ਸਮਾਨ।
ਹਾਏ ਰੱਬਾ, ਹਾਏ ਓ ਰੱਬਾ,
ਅਸੀਂ ਤਾਂ ਕਰਨੇ ਤਾਂ ਮੈਂ ਆਪ ਕਰ ਲਵਾਂ ਸਵੇਰੇ, ਪਰ ਇਹ ਕਰਨੇ ਹੀ ਨਾ ਦਿੰਦੇ।
ਵਾਹਿਗੁਰੂ, ਸਤਿਨਾਮ
ਆਹ ਚੀਜ਼ ਨਹੀਂ ਚੱਕਣੀ, ਆਹ ਨਹੀਂ ਕਰਨਾ, ਉਹ ਨਹੀਂ ਕਰਨਾ।
ਵਾਹਿਗੁਰੂ, ਵਾਹਿਗੁਰੂ, ਸਤਿਨਾਮ।
ਮਜਬੂਰ ਅਸੀਂ।
ਭਰੀ ਭਰਾਈ ਉਹ ਬੋਲਤੀ, ਸਾਰਾ ਕੁਝ ਸੰਦੀਪ ਨੇ ਸਿਖਾ ਕੇ ਨਾ ਇਹਨੂੰ ਐਨ ਵੀ ਜਦ ਵੀਡੀਓ ਸ਼ੁਰੂ ਕਰਨੀ ਹੈ।
ਕਿਸੇ ਨੇ ਮੈਨੂੰ, ਮੈਂ ਤੁਹਾਨੂੰ ਅੱਗੇ ਵੀ ਬਹੁਤ ਵਾਰ ਕਹੀ ਇੱਕ ਗੱਲ ਵੀ ਬੰਦਾ ਬੰਦੇ ਤੋਂ ਬਹੁਤ ਕੁਝ ਲੁਕੋ ਸਕਦਾ, ਪਰਮਾਤਮਾ ਤੋਂ ਕਦੇ ਕੁਝ ਨਹੀਂ ਲੁਕਾਉਂਦਾ ਜੀ।
ਹੂੰ
ਵੀ ਜੇ ਮੈਨੂੰ ਸੰਦੀਪ ਨੇ ਸਿਖਾਇਆ ਹੋਵੇ, ਵੀ ਸੰਦੀਪ ਨੇ ਸਿਖਾਇਆ ਹੋਵੇ ਵੀ ਆਏ ਬੋਲ, ਸੰਦੀਪ ਕਿਆ ਸਿਖਾ ਦੂਗੀ?
ਅੱਛਾ ਅੱਛਾ,
ਮੈਂ ਤਾਂ ਸੰਦੀਪ ਨੂੰ ਆਪ ਕਹਿੰਦੀ ਚਲੋ ਚਲੀਏ, ਚਲੋ ਚਲੀਏ, ਉਹਨੇ ਵਿਚਾਰੇ ਨੇ ਕਿਆ ਕਹਿਣਾ।
ਇਹਦੇ ਜ਼ਖਮ ਜ਼ੁਖਮ ਹੋਇਆ ਵਾ ਪਿੱਛੇ ਵੀ ਕੀ?
ਹਾਂ।
ਹਾਂ, ਮੱਖੀਆਂ ਤੰਗ ਕਰਦੇ ਇਹਨੂੰ।
ਹੂੰ
ਪਹਿਲਾਂ ਤਾਂ ਲੂਜ਼ ਮੋਸ਼ਨ ਲੱਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ
ਹਾਂ, ਹੁਣ ਥੋੜਾ ਜਿਹਾ ਜ਼ਖਮ ਹੋ ਗਿਆ, ਮੈਂ ਫਰਨੈਲ ਜੀ ਲਾਈ ਹੈ। ਡਾਕਟਰ ਨੂੰ ਵੀ ਬੁਲਾਇਆ, ਡਾਕਟਰ ਕਹਿੰਦਾ ਮੈਂ ਇੰਜੈਕਸ਼ਨ ਲਾ ਕੇ ਜਾਊਂਗਾ ਇਹਦੇ
ਹੂੰ
ਹੂੰ
ਵੀ, ਨਾਲੇ ਜ਼ਖਮ ਵਿੱਚ ਤੇ ਸਾਫ਼ ਜਾ ਕਰ ਦੂੰਗਾ ਇਹਨੂੰ।
ਠੀਕ।
ਜਿੰਨਾ ਇਹਨੂੰ ਬਚਾਉਣ ਦੀ ਕੋਸ਼ਿਸ਼ ਕਰਦੇ, ਉਹਨਾਂ ਇਹ ਉਲਝਦੀ ਜਾਈ ਜਾਂਦੀ।
ਉਹਨੇ ਕਹਿੰਦੇ ਮੈਂ
ਹਾਂ,
ਹੁਣ ਮੌਤ ਸਹੀ ਹੋਈ ਇਹਦੀ, ਹੁਣ ਇਹ ਇੱਧਰ ਨੂੰ ਲੱਗੀ ਕਰਨ, ਇਹਨੂੰ ਪਰੇ ਹੀ ਬੰਨਣਾ ਪੈਣਾ ਯਾਰ।
ਨੀ ਜਾ।
ਵੈਸੇ ਜੇ ਵੀ ਆਏ, ਹਾਂ, ਇਹ ਕਿਤੇ ਵਾਂਢੇ ਜੇ ਬੰਨ
ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿੱਕੀ, ਉਰੇ ਨਹੀਂ ਬੰਨ ਸਕਦਾ ਆ ਥੰਮਲੇ ਨਾਲ।
ਹਾਂ, ਬੱਚੀ ਕੋਲ ਬੰਦ ਨਹੀਂ ਇੱਧਰ।
ਮੈਂ ਮੈਂ ਐਸਾ ਨਾ ਮਾਰੇ ਇਹਨੂੰ।
ਨਾ ਨਾ, ਮੈਂ ਕੋਲ ਨਹੀਂ।
ਬਈ ਕੁਝ ਦਿਨਾਂ ਤੋਂ ਅਸੀਂ ਸੋਚਦੇ ਤੇ ਵੀ ਯਾਰ ਰੇਤਾ ਚੱਕੀਏ, ਰੇਤਾ ਚੱਕੀਏ, ਉੱਥੇ ਨੀਵੀਂ ਜਗ੍ਹਾ ਪਾਈਏ।
ਅੱਜ ਚੱਕਤਾ।
ਅੱਜ ਉਹ ਟਾਈਮ ਆ ਗਿਆ, ਧੁੱਪ ਵੀ ਚਲੋ ਸਰੀਰ ਭੱਗ ਜਵੇ, ਕੋਈ ਕੰਮ ਕਰਕੇ ਫਟਾਫਟ ਜਾ ਕੇ ਨਹਾ ਕੇ ਰੋਟੀ ਖਾਉਂਗੇ ਅਸੀਂ।
ਹਾਂ, ਧੁੱਪ ਵੀ ਨਿਕਲ ਆਈ।
ਉੱਪਰ ਆਪਾਂ ਸਾਰਾ ਕੰਮ ਕਰਿਆ ਏ।
ਅੱਛਾ, ਪ੍ਰਸ਼ਾਦਾ ਤਾਂ ਬਣ ਗਿਆ ਤਾਂ ਪਰ ਨਾ ਉਹਦਾ ਠੀਕ ਹੈ।
ਹਾਂ ਬਈ ਕਿਆ ਕਰੀਏ, ਵਿੱਕੀ ਵੀ ਵਿਚਾਰਾ ਕਿਆ ਕਰੇ, ਉਹ ਵੀ ਸਾਡਾ ਪਾਰਟਨਰ ਆ। ਸਰਦਾਰ ਜੀ ਹੋਰੀ ਕੋਈ ਚੀਜ਼ ਚੱਕਣ ਦਿੰਦੇ?
ਲਿਆਇਓ ਆਹ ਥੈਲੇ ਲਿਆ, ਮੈਂ ਪਾਥੀਆਂ ਜਿਹੀਆਂ ਭਰ ਲਓ ਥੈਲੇ ਆ ਜਾ।
ਹਾਂ ਵੀ ਆ ਤਾਂ ਚੱਕੀਏ ਵੀ ਪਹਿਲਾਂ।
ਆਦਾ ਚੱਕ ਦਿੰਦਾ ਮੈਂ, ਬਾਅਦ ਵਿੱਚ ਵੀ ਚੱਕ ਦੂੰਗਾ।
ਲੈ ਆ,
ਇਹ ਖੜੀਆਂ ਤੁਸੀਂ ਤਾਂ ਪਾਥੀਆਂ ਭਰੋ।
ਨਹੀਂ, ਪਾਥੀਆਂ ਕਿੱਥੇ ਚ ਕਾਹਦੇ ਵਾਸਤੇ ਚੱਕਣੀਆਂ ਪਾਥੀਆਂ ਹੁਣ?
ਲੈ ਆ, ਲੈ ਆ। ਪਾਥੀਆਂ ਆਪਾਂ ਇੱਥੇ ਤੇ ਚੱਕ ਦਈਏ ਡੰਗਰਾਂ ਦੇ ਕੋਲ ਤੇ। ਵੈਸੇ ਗੱਲ ਵੀ ਸਹੀ ਹੈ, ਕਸੂਸਰਾ ਵੀ ਵਿੱਚ ਕੁਛ ਨਾ ਕੁਛ ਨਿਕਲ ਸਕਦਾ। ਪਾਥੀਆਂ ਦੇ ਥੈਲੇ ਭਰ ਕੇ ਅੰਦਰ ਰੱਖ ਦਿੰਦੇ ਆ।
ਹਾਏ ਓ ਰੱਬਾ, ਪਾਥੀਆਂ ਥੈਲੇ ਵਾ।
ਮੈਂ ਤਾਂ ਤੁਹਾਨੂੰ ਸਰਦਾਰ ਜੀ ਬਹੁਤ ਵਾਰ ਰੌਲਾ ਪਾਉਂਦੀ ਰਹੀ ਵੀ ਸਰਦਾਰ ਜੀ ਆਪਣੇ ਡੰਗਰ ਮੰਡ 'ਚ ਨਹੀਂ ਰਹਿਣੇ, ਘਰੇ ਆਉਣੇ ਆ, ਬਈ ਕੋਈ ਜਗ੍ਹਾ ਬਣਾ ਲਓ, ਪਾਥੀਆਂ ਨੂੰ ਬਣਾ ਲਓ।
ਹਾਏ ਰੱਬਾ, ਬਈ ਇਹਨਾਂ ਦਾ ਕੁਛ ਇਹਨਾਂ ਦਾ ਨਹੀਂ ਕੁਛ ਵੀ ਬਣ ਸਕਦਾ ਹੈਗਾ।
ਉਹ
ਇਹ ਤਾਂ ਕਹਿੰਦੀ ਤੇ ਆ ਵੀ ਚੱਕ ਵੀ ਲਿਆ। ਦੱਸ, ਇਹ ਇਹਨੂੰ ਮਾੜਾ ਜਿਹਾ ਕਹਿਣ ਦੀ ਦੇਰ
ਨਿਬੜ ਦੇ ਕੰਮ ਆ ਜਿਹੜਾ ਹੁਣ ਰੋਜ਼ ਰੋਜ਼ ਦਾ ਜੇ ਕਲੇਸ਼ ਨਾਲ ਤਾਂ ਠੀਕ ਆ, ਰੋਜ਼ ਹੀ ਪਾਥੀਆਂ ਦਾ ਕਲੇਸ਼ ਰੋਜ਼ ਰੋਜ਼।
ਅਸੀਂ ਕੁਝ ਦਿਨਾਂ ਦਾ ਪਲਾਨ ਬਣਾਇਆ ਹੋਇਆ, ਇੱਕੇ ਦਿਨ ਵਰ ਜਾਓ। ਲੈ ਸੰਦੀਪ ਘਰੇ ਲੈ, ਤੂੰ ਫੜ ਮੈਂ ਪਾਵਾਂ।
ਨਹੀਂ, ਮੈਂ ਪਾਉਂਦੀ।
ਚੱਲ ਕੋਈ ਨਹੀਂ, ਰਾਮ ਮਿਲ ਕੇ ਕੰਮ ਕਰ ਲੋ ਕਾਤੇ।
ਹੱਦੇ ਹੋ ਗਈ ਯਾਰ। ਹੁਣ ਇੱਥੇ ਕਿੱਥੇ ਰੱਖੂਗੇ ਇਹਨਾਂ ਨੂੰ ਚੱਕ ਕੇ ਫਿਰ?
ਬਸ ਅਸੀਂ ਹੁਣ ਇਹ ਤੇ ਬਾਅਦ ਆ ਮੁਕਾ ਦੇਣੀਆਂ ਪਾਥੀਆਂ।
ਮੇਰੀ ਗੱਲ ਸੁਣੋ, ਫਿਰ ਇਹ ਇਹਨਾਂ ਨੇ ਮੂੰਹ ਸਿਉ ਕੇ ਇੱਥੇ ਢੇਰੀਆਂ ਲਾ ਦੇ ਉੱਪਰ ਨੂੰ।
ਪਹਿਲਾਂ ਮੇਰੀ ਗੱਲ ਸੁਣੋ, ਤਾਂ ਪਾਥੀਆਂ ਖਤਮ ਕਰ ਦੇਣੀਆਂ, ਉਹ ਪੱਥਣੀਆਂ ਨਹੀਂ, ਕਿਉਂਕਿ ਸਾਨੂੰ ਪੱਥਣੇ ਜਗ੍ਹਾ ਲੋਟ ਨਹੀਂ ਹੈਗੀ, ਰੱਖਾ ਹੀ ਨਹੀਂ ਕਰਨੀ ਅਸੀਂ ਹੁਣ।
ਥੈਲਾ ਖਾ, ਤੇਰੇ ਮੂਹਰੇ ਹਰਿਆਈ ਪਈ ਉਹ ਰੱਖ। ਇਹ ਸਾਰਾ ਡੰਗਰ ਮਹਿਕਮਾ ਹੈ ਸਾਡਾ।
ਇਹਨੂੰ ਮਿੱਠਾ ਹੈ ਨਾ, ਮਿੱਠਾ ਹੈ। ਹਟ ਜਾ
ਸੰਦੀਪ ਵਿਚਾਰੀ ਗੁੱਸੇ ਦੀ ਮਾਰੀ ਚੁੱਪ ਆ ਵੀ ਕਰਦੇ ਨੀ ਕੰਮ, ਨਹੀਂ ਕਰਦੇ ਕੰਮ, ਨਹੀਂ ਕਰਦੇ ਹੈਗੇ।
ਲੈ,
ਬਸ ਸੰਦੀਪ ਨੇ ਬੰਨਣੇ ਵੀ ਆ, ਉਹ ਸੁਸਰੇ ਚ ਜਾਣੀ ਆ ਇਹ ਨਾ, ਉਹ ਤੂੜੀ ਵਾਲੇ ਅੰਦਰ ਕਸੁਸਰਾ ਕਿਆ ਹੋ ਗਿਆ।
ਕਸੂਤਰਾ ਹੀ ਤੁਹਾਡੇ ਵਾਸਤੇ ਤਾਂ ਸਾਰਾ ਕਸੂਤਰਾ ਹੀ ਹੈ।
ਮੇਰੀ ਇਹ ਗੱਲ ਸੁਣ, ਬੰਨ ਦੇ ਇਹਨੂੰ।
ਉਹ ਬੰਨੂਗਾ, ਖੜ ਜੋ ਟਰੱਕ ਭਰਤਾ ਲਓ ਥੱਲੇ।
ਉੱਪਰ ਤੇ ਟਾਂਗ ਗਿਰ ਜਾਣੀ ਤੁਹਾਡੀ ਪੂਰੀ ਦੀ ਪੂਰੀ ਐਨ।
ਕੋਈ ਗੱਲ ਨਹੀਂ, ਜਿਹੜਾ ਕੁਛ ਗਿਰਦਾ ਗਿਰਦਾ ਹੁੰਦਾ, ਇੱਕ ਤਰ੍ਹਾਂ ਦੀ ਪਕਾ ਦੀ।
ਹਾਂ, ਆ ਕਿਆ ਗੱਲ ਆ ਬਈ?
ਕਿਆ ਕਹਿਣਾ ਚਾਹੁੰਦੇ ਆ?
ਕੁਛ ਨਹੀਂ, ਬਸ ਹੋ ਜਾਣ ਤੇ ਜਿਹੜਾ ਕੋ ਹੁੰਦਾ ਹੁਣ। ਹਾਂ, ਹੁਣ ਆ ਕਿਆ ਬੋਲੇ ਤਾਂ ਮੈਂ ਮੈਂ ਜਿਹੜੀ ਗੱਲ ਬੋਲੀ ਨੀ ਵੀ ਉੱਪਰ ਤੇ ਢਾਂਗ ਗਿਰ ਗਿਰ ਜਾਣ, ਹੁਣ ਚੰਗਿਆੜਾ ਕਾਤੇ ਮਾਰਦੀ?
ਮੈਂ ਮੈਂ ਹੁਣ ਕਹਿਣਾ ਨਹੀਂ ਚਾਹੁੰਦੀ ਤੁਹਾਨੂੰ,
ਚੰਗਿਆੜਾ ਕਾਤੇ ਮਾਰਦੀ ਮੈਨੂੰ ਦੱਸ। ਹਾਈ ਹਾਈ ਨਾਲੇ ਫਲਾਣਾ ਫਲਾਣਾ। ਮੈਂ ਤੈਨੂੰ ਕਿ ਢਾਂਗ ਗਿਰ ਜਾਣੀ ਉੱਪਰ ਤੇ, ਕਹਿੰਦੀ ਗਿਰ ਜਾਣ ਦਾ ਜਿਹੜਾ ਕੋਈ ਗਿਰਦਾ।
ਮੈਨੂੰ ਤਾਂ ਨਾ ਓਹੋ ਗੱਲ ਨਹੀਂ ਨਾ ਸਮਝ।
ਉਹ ਧਿਆਨ ਕਰ, ਧਿਆਨ ਕਰ ਦੇਖਣਾ ਇੱਥੇ ਕਸੂਸਰਾ ਨਾ ਹੋਵੇ ਵਿੱਚ ਉਹਦੇ ਕੋਈ।
ਇਹ ਖੜ ਜਾ ਸੰਦੀਪ। ਹਾਂ ਗੱਲ ਆ ਗਈ ਨਾ, ਤੁਹਾਨੂੰ ਗੱਲ ਦਾ ਨਹੀਂ ਪਤਾ ਲੱਗਿਆ। ਇੱਕ ਵਾਰ ਪਤਾ ਆਪਣੀ ਜਿਹੜੀ ਬੜੀ ਬੂਆ, ਤੁਹਾਡੀ ਬੜੀ ਬੂਆ ਸੀ ਬਈ ਨਾ, ਉਹ ਕਰਦੇ ਤੇ ਗੁਹਾਰਾ ਲਾਉਂਦੇ ਤੇ, ਬੂਆ ਕਹਿੰਦੀ ਅਸੀਂ ਗੁਹਾਰਾ ਲਾਉਂਦੇ ਲਾਉਂਦੇ ਆ ਕਹਿੰਦੀ ਮਤਲਬ ਉੱਪਰ ਨਾ ਗੁਹਾਰਾ ਵੀ ਨਹੀਂ ਐ ਢਾਂਗ ਲਾਉਂਦੇ ਤੇ ਉੱਪਰ ਪਾਥੀਆਂ ਦੀ ਅੰਦਰ ਬਾਹਰ।
ਹੂੰ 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 ਉਹ ਥੱਲੇ ਤੇ ਚੱਕ, ਥੱਲੇ ਤੇ ਚੱਕ ਨਾਲ। ਹੂੰ ਹੂੰ
ਕਹਿੰਦੀ ਹਰਮਨ, ਹਰਮਨ ਕਹਿੰਦੀ ਜਿਹੜੀ ਬੇਬੇ ਦੀ ਪੋਤੀ, ਉਹ ਕਹਿੰਦੀ
ਹੂੰ ਹੂੰ
ਬੇਬੇ ਦੀ ਪੁੱਤ।
ਬੀਬੀ ਵੀ ਇੱਕ ਵਾਰ ਪਤਾ ਕਿਆ ਹੋਇਆ, ਬੇਬੇ ਦੀ ਉਹਦੀ ਭੂਆ ਦੀ ਪੋਤੀ ਦੀ ਜਿਹੜੀ ਹੈ, ਉਹ ਕਹਿੰਦੀ ਵੀ ਪਤਾ ਕਿਆ ਹੋਇਆ, ਵੀ ਉਹ ਦੱਸਣ ਲੱਗ ਗਈ, ਕਹਿੰਦੀ ਬੀਬੀ
ਹਾਂ, ਫਿਰ ਬੇਬੇ ਦੀ ਬੇਬੇ ਦਾ ਮੈਂ ਇੱਧਰ ਚਲਾ ਗਿਆ ਸੀ।
ਅੰਦਰਲੀ ਸਾਈਡ।
ਮੇਰੀ ਸਹੇਲੀ ਨੇ ਨਾ ਪੂਰਾ ਗੁਹਾਰਾ ਲਾਤਾ, ਕਹਿੰਦੀ ਦਗੜ ਦਗੜ ਕਰਤੀ, ਪਾਥੀਆਂ ਥੱਲੇ ਗਿਰ ਗਈਆਂ।
ਹੂੰ ਹੂੰ ਅੱਛਾ,
ਕਹਿੰਦੀ ਉਹ ਦੱਸਣ ਲੱਗੀ ਹੋਈ, ਕਹਿੰਦੀ ਸੱਚੀ ਹੋ ਗਿਰ ਗਈਆਂ।
ਉਹੀ ਤਾਂ
ਸਾਰੀਆਂ ਕਹਿੰਦੇ ਅਸੀਂ ਸਾਰੇ ਡੱਡੂਆਂ ਮੰਗਣਾ ਰੁੜਦੇ ਚੱਲ ਬਾਹਰ ਨੂੰ ਆਏ।
ਡੱਡੂਆਂ ਵਾਂਗੂ ਰੁੜਦੇ ਫਿਰ ਡੱਡੂਆਂ ਵਾਂਗੂ ਛਲੱਪੜ ਮਾਰਦੇ।
ਹਾਂ, ਮੇਰੇ ਤਾਂ ਆਟੋਮੈਟਿਕ ਦੇਖ ਲੈ ਦਿਮਾਗ 'ਚ ਗੱਲ ਆ ਗਈ।
ਹੂੰ
ਬੂਆ ਨਾਲੇ ਹੱਸੇ ਨਾਲੇ ਦੱਸੇ।
ਉਹ ਤਾਂ ਫਿਰ ਹੋ ਹੀ ਜਾਂਦੀ ਹੈ ਗੱਲ। ਇਹ ਤੇ ਬੁਹਾਰੀਆਂ ਲਾਉਣੀਆਂ ਕਿਤੇ ਸੌਖੀਆਂ ਪਈਆਂ।
ਨਹੀਂ ਹੈਗੀ ਆ।
ਉਹ ਚੱਕ ਥੱਲੇ ਦੇ ਪੈਰਾਂ 'ਚ ਤੇ ਇਹਨੂੰ ਚੱਕ ਪਰੇ ਕਰ ਵੇਲਾ ਇਹਨੂੰ।
ਸ਼ੁਕਰ ਹੈ ਜੀ ਅੱਜ ਸਾਡੇ ਸਰਦਾਰ ਜੀ ਕੰਮ ਲੱਗੇ ਨੇ ਸਾਡੇ ਨਾਲ।
ਅੱਛਾ, ਉਹ ਵਾਹਿਗੁਰੂ ਸੱਚਾ ਪਾਤਸ਼ਾਹ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਤੂੰ ਇੱਕ ਇੱਕ ਚੱਕਦੀ, ਮੈਂ ਪੰਜ ਪੰਜ ਚੱਕਦਾ ਇਕੱਠੀਆਂ।
ਤੁਸੀਂ ਤੁਸੀਂ ਸਫਾਈਆਂ ਵੱਲ ਧਿਆਨ ਦਿਓ ਸਰਦਾਰ ਜੀ, ਸਫਾਈ ਘਰ 'ਚ ਜ਼ਰੂਰੀ ਹੈ।
ਗੱਲ ਤੇਰੀ ਸੋਲਾਂ ਆਨੇ, ਠੀਕ ਹੈ ਨਾ?
ਹਾਂ ਹਾਂ, ਨਾ ਸਾਡੀ ਵੀ ਬੇਇੱਜ਼ਤੀ ਕਰਾਈ ਹੋਈ ਹੈ ਤੁਸੀਂ।
ਇਹ ਸਵਾਈ ਸਵੱਛ ਭਾਰਤ ਮੁਹਿੰਮ ਸ਼ੁਰੂ ਕਰਤੀ ਮਾਲਾ ਚ ਘਰ ਚ ਹੈ।
ਹਾਂ, ਬਸ ਬਸ ਬਸ, ਹੋਰ ਨਾ ਪਾਓ, ਰੱਖ ਵੀ ਦੇਣੀ ਆ, ਬੰਨ ਹੋਣੀ ਆ।
ਰੱਖ ਆ ਫੜ ਤੂੰ ਲੈ,
ਆਵੇ ਕਿੱਡਾ ਵੀਰ ਤੁਹਾਡਾ ਚਾਕੂ ਲਿਆਇਆ।
ਉਹ ਉੱਥੇ ਕਰ ਦੇਣਾ ਉਹਨੂੰ ਸੈੱਟ, ਬਸ ਉੱਧਰ ਬੰਨ ਦੇਣਾ ਉਹਨੂੰ।
ਸੰਦੀਪ ਮੇਰੇ ਨਾਲ ਲੜੀ ਵੀ ਆ ਜੀ, ਤਾਂ ਸ਼ਾਂਤੀ ਅੱਜ।
ਸ਼ਾਂਤੀ ਸ਼ਾਂਤੀ ਤਾਂ ਗੱਲ ਹੈ ਨਾ।
ਉਹਨਾਂ ਨੂੰ ਹੋ ਜਾ ਪੂਰਾ
ਇਹ ਇਹ ਗੁੰਮ ਵਾਲੀ ਸ਼ਾਂਤੀ ਹੈ, ਜਿੱਕਣਾ ਨਾ ਤੂਫਾਨ ਆਉਣੇ ਤੇ ਪਹਿਲੇ ਨਾ ਗੁੰਮ ਹੋਇਆ ਵਾ ਹੁੰਦਾ।
ਬੂਮ ਬੂਮ ਕਾ ਹੋਤਾ ਹੈ।
ਤੂਫਾਨ ਆਉਣੇ ਤੇ ਪਹਿਲੇ ਨਾ ਸਾਰਾ ਕੁਝ ਸ਼ਾਂਤ ਹੋ ਜਾਂਦਾ।
ਆਉਣਾ ਤੂਫਾਨ ਤਾਂ ਫੁੱਟਣਾ ਬਾਅਦ ਚ ਬੰਬ।
ਆਪਾਂ ਇਹ ਨਹੀਂ ਕਹਿੰਦੇ ਤੇ ਘੁੱਟਣ ਜੀ ਮਹਿਸੂਸ ਹੁੰਦੀ ਹੈ, ਉਹ ਹੋ ਰਹੀ ਆ।
ਉਹ ਕੁੱਟਣ ਮਹਿਸੂਸ ਹੋ ਰਹੀ ਆ।
हाँ।
ਇਹਨੂੰ ਕਰ
ਚੱਲ ਇੱਕ ਅੱਧੇ ਦਿਨ ਸ਼ਾਂਤੀ ਵੀ ਹੋਣੀ ਚਾਹੀਦੀ ਵੀਡੀਓ 'ਚ।
कभी भी कैसे भी आ सकता है तूफान।
ਮੇਰਾ ਬੀਪੀ ਵੀ ਠੀਕ ਆ ਫਿਰ ਤਾਂ ਹੀ ਠੀਕ ਆ ਫਿਰ ਤਾਂ ਅੱਜ।
हाँ, कभी भी बढ़ सकता है भी कि कभी भी।
ਹਾਂ ਉਹ ਸੌਰੀ, ਕਾ ਹੋ ਗਿਆ? ਕਿਆ ਕਰਦੀ ਆ ਤੂੰ?
ਮੈਂ ਕੰਮ ਕਰਦੀ ਆ।
ਮੈਂ ਵੀ ਕੰਮ ਕਰਨਾ ਹੈ।
ਚਾਕੂ ਕਾ
ਉਹ ਹਿਸਾਬ ਨਾਲ ਪਾਥੀਆਂ ਪਾਓ, ਹੋਰ ਵੀ ਪੈ ਜਾਣ, ਤੁਸੀਂ ਤਾਂ ਮੁੱਧੀਆਂ ਗੇਰਦੇ ਆ।
ਤੈ ਜੀ ਲਾ ਕੇ ਪਾਈ ਹੋਵੇ ਤਾਂ ਟੋਟੇ ਸਾਰੇ ਪਾਥੀਆਂ ਤੇ ਬੁੱਕ ਹੋ ਜਾਣੇ
ਐਂ ਹਿਲਾ ਦਿਆ ਕਰੋ
ਨਹੀਂ ਨਹੀਂ, ਥੋੜੇ ਜਿਹੇ ਰਹਿ ਗਏ ਨਿਕਲ ਕੇ।
ਹੂੰ।
ਵਿੱਕੀ, ਥੋੜੇ ਜਿਹਾ ਇਹਦਾ ਹਿਲਾ ਹਿਲਾ ਕੇ ਦੇਖ ਲਿਆ ਕਰਕੇ ਉਹ ਵੀ ਆ ਸਕਦੀਆਂ ਦੋ ਦੋ ਚਾਰ ਪੰਜ ਪਾਥੀਆਂ ਹੋਰ।
ਮੈਂ
ਚਲ
ਕਰਦਾ ਤਾਂ ਹੈਗਾ ਮੈਂ ਹੁਣ ਸੈਟਿੰਗ ਜੀ। ਵਾਹਿਗੁਰੂ,
ਇੱਕ ਥੈਲਾ ਸੀ ਆ ਕੂੜੇ ਜਿਹੇ ਦਾ ਭਰ ਦੇਣਾ ਤੇ ਇਹਨੂੰ ਨਾਲ ਲੱਗਦੇ ਗੇਰੇ ਆਓ। ਉਹ ਕੂੜਾ ਵਿੱਕੀ ਨੇ ਸਾਡੇ ਨੇ ਕਰਤਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਇਹ ਤਾਂ ਗੱਲਾਂ ਮਾਰਦੀਆਂ ਤਸਵੀਰਾਂ ਹੀ।
ਨਹੀਂ, ਤੁਸੀਂ ਕਿਆ ਕਰਿਆ ਸਵੇਰ ਤੇ ਵੀ?
ਆ ਦੇਖ ਤਾਂ ਤੇਰੇ ਸਾਹਮਣੇ ਚੱਕ ਕੇ ਮਾਰਿਆ ਫਤਿਹ ਫਤਿਹ ਕੰਮ ਕਰਤਾ ਕਿ ਨਹੀਂ? ਕੰਮ ਹੁੰਦਾ ਝੱਟ ਦਾ, ਮਾੜੀ ਜਿਹੀ ਝੱਟ ਮਾਰ ਤੇ ਚੱਲ ਮੇਰੇ ਭਾਈ
ਆਹ ਕੰਮ ਹੱਥੋਂ ਹੱਥੀ ਹੁੰਦਾ,
ਹਾਂ, ਨਾਲ ਲੱਗਣਾ ਚਾਹੀਦਾ, ਨਾਲ ਲੱਗਣਾ ਚਾਹੀਦਾ।
ਨਿਬੜ ਗਿਆ ਕੰਮ। ਹੂੰ ਹਾਂ ਸਹੀ ਗੱਲ ਆ।
ਹੱਥੋਂ ਹੱਥੀ ਕੰਮ ਹੁੰਦਾ।
ਚੱਲ ਹਿਲਾ ਦੇ ਹੁਣ ਕਰ ਦੇ ਪਾਣੀ
ਅਸੀਂ ਤੁਹਾਡੇ, ਤੁਸੀਂ ਸਾਡੇ।
ਆਹੋ, ਜਦ ਅਸੀਂ ਖੇਤਾਂ ਨੂੰ ਜਾਣ ਨੂੰ ਹੈ ਬੈੱਡ ਦਾ ਮੂੰਹ ਅੱਡ ਕੇ ਬੈਠ ਜਾਂਦੇ।
ਖੇਤ ਖੂਤ ਨੂੰ ਨਹੀਂ ਜਾ ਸਕਦੇ ਹੈਗੇ। ਅਸਾਂ ਸੰਦੀਪ ਦੇ ਪੱਤ ਗਲਤ ਭਾਂਡੇ ਭੁੰਡੇ ਵਜਾਓ ਤੁਸੀਂ ਸਾਡੇ ਨਾਲ।
ਅੱਛਾ, ਤੁਹਾਡੇ ਕੋਲ ਭਾਂਡੇ ਅਸੀਂ ਮੰਜਵਾ ਲਈਏ। ਹੂੰ
ਹੂੰ।
ਲੈ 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 ਲੈ।
ਆ ਜਾ
ਸੰਦੀਪ ਨੂੰ ਬੁਲਾਉਂਦੇ ਵੀ ਤਾਂ
ਪਰ ਐ ਬੁਲਾਉਣੇ ਮੈਂ ਛੱਡ ਦਿੰਦੀ।
ਲੈ
ਆਹ ਬਾਕੀ ਬੱਚੀ ਓਏ
ਹੋਰ ਪਾਵੇ ਹੋਰ ਪਾਵੇ। ਚੱਕੋ ਹੋਇਆ ਕੰਮ ਫਤਿਹ ਬਾਈ। ਹੋਰ ਦੇਖ ਲਓ ਉਧਰ ਜੇ ਪੈਂਦੀ ਆ ਪਾ ਦੋ ਫੜ ਕੇ ਟਿਕਾਣੇ
ਹੈਗਾ ਥੱਲੇ
ਪੈਂਦੀਆਂ ਨਹੀਂ, ਇਹਦੇ ਤੋਂ ਕੱਢਣੀਆਂ ਪੈਂਦੀਆਂ ਹੁਣ।
ਚੱਕ ਦੇ ਥੱਲੇ ਫਿਰ।
ਆ ਜਾ ਕੇ ਸੰਦੀਪ ਬਤਾ ਹੋਰ ਭੰਨੇ
ਤੂੰ ਗਿਰ ਨਾ ਜਾਏ।
ਇਹਦਾ ਕਿਆ ਚੱਕਰ ਪਾ ਲਿਆ ਆਪਾਂ ਨੇ ਥੱਲਿਆਂ ਵਾਲਾ ਯਾਰ। ਇਹ
ਬਹੁਤ ਵਧੀਆ ਹੈ, ਪਹਿਲੇ ਤੇ ਹੀ ਅੱਗੇ ਰੱਖਣੀਆਂ।
ਨਹੀਂ ਇੱਥੇ ਲਾ ਕੇ ਗੋਹਾ ਲਾ ਦੇਣਾ ਫਿਰ ਇਹਦੇ।
ਬਹੁਤ ਹਾਂ ਤਾਂ ਹੀ ਤਾਂ ਲੋਟਾਂ ਨਹੀਂ ਆਉਂਦੀਆਂ ਹੈਗੀਆਂ, ਗਿਰੀ ਜਾਂਦੀਆਂ ਨੇ।
ਇੱਥੇ ਲਾ ਕੇ ਨਾ ਤੁਸੀਂ ਐਂ ਕਰਕੇ ਸਾਰੀਆਂ ਪਰ ਗੋਹਾ ਲਾ ਦਿੰਦਾ ਮੈਂ ਐਸਾ ਕੋਲ ਗੋਹਾ ਕੋਲ,
ਪਤਾ ਕਿਆ ਕਰੇ, ਉਹ ਹੈਗੀਆਂ ਤੇ ਮੈਂ ਇੱਥੇ ਤੱਕ ਲਾਤੀ ਵੀ ਦਗੜ ਦਗੜ ਕਰਦੀਆਂ ਥੱਲੇ ਆ।
ਤੇ ਫਿਰ ਨਾਲ ਦੇ ਨਾਲ ਗੋਹਾ ਲਾਉਂਦੇ ਜਾਓ ਨਾ।
ਹਾਂ, ਲੋਟ ਨਹੀਂ ਭਰ ਦੋ ਤੁਸੀਂ ਹੁਣ ਕਰਦੇ
ਲੈ ਮੈਂ ਕਹਿੰਦਾ ਕੱਢੋ, ਮੈਂ ਕਹਿੰਦਾ ਕੱਢੋ ਤੁਸੀਂ ਗੋਹਾ ਲਾਉਂਦੇ ਚਲੋ।
ਨਾ
ਰੰਨਾਂ ਵਿੱਚ ਧੰਨਾ।
ਹੈਂ
ਕੰਮ ਸਿੱਧਾ ਕਰਨਾ ਨਹੀਂ ਕੋਈ ਵੀ, ਬਸ ਜੇ ਹੋਣਾ ਨਿਬੜਦਾ ਨਿਬੜਦਾ।
ਆ ਸਿੱਧਾ ਹੀ ਹੁੰਦਾ ਤਾਂ ਫਿਰ ਲੈ ਕਹਿੰਦਾ ਨਿਬੜ।
ਨਾਲੇ ਤਾਂ ਕੰਮ ਕਰਾਈ ਜਾਂਦੇ, ਨਾਲੇ ਕਹਿੰਦੀ ਰੰਨਾ ਚ ਧੰਨਾ
ਹਾਂ,
ਐ ਪੋਤੀ।
ਨਾ ਮੈਂ ਤਾਂ ਇਹ ਕਿਹਾ ਵੀ ਮੇਰੇ ਘਰ ਵਾਲਾ ਕਿੰਨਾ ਕੰਮ ਆ।
ਵਾਹਿਗੁਰੂ ਸਤਨਾਮ।
ਉਹ ਹੋਰ ਪਾਸੇ ਗੱਲਾਂ ਲੈ ਕੇ ਜਾਂਦੇ ਆ।
ਹਾਂਜੀ ਪੁੱਤਰ ਜੀ, ਹਾਂਜੀ
ਉਹ ਆਇਆ ਕਹਿ
ਹੁਣ ਵਿੱਕੀ ਨੇ ਵਧੀਆ ਗੱਲ ਕਹੀ ਵੀ ਕੰਮ ਕਰ ਲੈਣ ਦੋ।
ਕਰ ਲਾ ਕਰ ਲਾ ਟਰੈਕਟਰ 'ਤੇ ਕੰਮ ਕਰ ਲਾ ਸਾਰਾ ਹੀ ਤੂੰ।
ਟਰੈਕਟਰ ਦੇ ਲਾਈਟਾਂ ਬਾਲ ਦੇ ਤੂੰ।
ਉਹ ਆਇਆ ਕਹਿ
ਟਰੈਕਟਰ ਦੀਆਂ ਲਾਈਟਾਂ ਨਹੀਂ ਵਾਲੀਆਂ ਹਾਲ ਉਹ ਰੰਗ ਟਰੈਕਟਰ ਦੀਆਂ ਲਾਈਟਾਂ ਤਾਂ ਬਾਲ ਦੇ ਪੁੱਤ।
ਪਾਸੇ ਆਪਾਂ ਵਰਤਦੇ ਹੈ ਨਹੀਂ, ਪਿਛਲੇ ਸਾਲ ਦੀਆਂ ਮੰਗ ਕੱਢੀ ਢੇਰੀ ਲੱਗੀ ਪਈ ਹੈ।
ਬਾ ਹੁਣ ਵਿੱਕੀ ਪਤਾ
ਦੇਖ ਤਾਂ ਕਿੰਨੀਆਂ ਪਾਥੀਆਂ ਇੱਕੋ ਵਾਰ ਚੱਕ ਕੇ ਟਰੁਰ ਕਰਤਾ ਕਿ ਨਹੀਂ।
ਵਿੱਕੀ ਪਤਾ ਕਿਆ, ਹੁਣ ਆਪਣੇ ਠੰਡ ਵਿੱਚ ਸਾਗ ਦੇ ਥੱਲੇ ਦੇਖ ਲੈ, ਟੋਕਰਾ ਟੋਕਰਾ ਦੋ ਦੋ ਟੋਕਰੇ ਗੂਬ ਹੋ ਜਾਂਦੇ ਆ।
ਹੁਣ ਟੋਟਾ ਹੀ ਚੱਕ ਲੈ ਜਾ ਕਰੋ ਕੋਠੇ ਤੋਂ।
ਬੱਲੇ ਦੋ ਦੋ ਟੋਕਰੇ ਜਾਇਜ਼ ਜਾਇਜ਼ ਲਾ ਲਓ।
ਹਾਂ
ਨਹੀਂ ਸਾਰੇ ਸੀਜ਼ਨ ਚ
ਹਾਂ, ਸਾਰੇ ਸੀਜ਼ਨ ਤੇ ਲਾਓ।
ਚੱਲ ਇਸ ਵਾਰ ਆਪਾਂ ਨੇ ਪੱਥਣੀਆਂ ਹੀ ਇੱਕ ਵੀ ਬਹੁਤ ਪਈਆਂ।
ਹਲਾ ਲਓ ਹਲਾ ਲਓ ਹਲਾ ਲਓ, ਥੱਲਾ ਆ ਗਿਆ ਹੁਣ ਧਿਆਨ ਕਰ ਦੇਖਣਾ ਪੈਣਾ ਆਪਾਂ ਨੂੰ।
ਪਤਾ ਕਿਆ ਆ ਵੀ ਥੋੜੇ ਜਿਹੇ ਚੌ ਦੇ ਮਾਰ ਪੱਥ ਲਈਆਂ ਸੀਗੀਆਂ ਚੌ ਜਾ
ਅੱਛਾ ਹੁਣ ਤਾਂ ਚੌ ਬਹੁਤ ਚੜ੍ਹਦੇ ਆ।
ਕਿਆ ਕਹੀਏ, ਸਾਨੂੰ ਚੌ ਬਹੁਤ ਹੁੰਦਾ।
ਵਾਹਿਗੁਰੂ ਸਤਨਾਮ।
ਵਾਹਿਗੁਰੂ ਸਤਨਾਮ। ਵਿੱਕੀ ਦਾ ਬੀਪੀ ਸਹੀ ਰੱਖੀ।
ਕਿੱਧਰ ਪਾਪਾ ਜੀ ਸਾਗੇ
ਪਾਪਾ ਜੀ ਮੈਂ ਕਰਦਾ ਛੱਡ ਗਿਆ ਕਿ ਨਹੀਂ ਹਾਲ?
ਆ ਗਏ ਭਾਈ, ਇਹਦਾ ਲੈ ਗਏ ਹੈ ਨਾ,
ਬਈ ਇਹਦਾ ਨਹੀਂ ਪਤਾ ਕਿੱਧਰ ਅੱਜ
ਭਈਆ ਲੱਗਿਆ ਹੂੰ ਉੱਥੇ ਦੇ ਕੋਲ।
ਨਹੀਂ ਦੇਖਣੀ।
ਲੈ ਕੇ ਨਹੀਂ ਗਏ।
ਮੈਂ ਭਈਆ ਪਾਪਾ ਜੀ ਕਹਿੰਦੇ ਪਤਾ ਨਹੀਂ ਕਿੱਧਰ ਆ, ਪਾਪਾ ਜੀ ਨੂੰ ਪੁੱਛ ਲਿਆ ਤਾਂ ਮੈਂ ਮੈਨੂੰ ਤਾਂ ਆਪ ਨਹੀਂ ਪਤਾ।
ਹੂੰ
ਮੈਂ ਵੀ ਹੁਣ ਛੜੱਪਾ ਮਾਰੋ ਚੂਹੀ।
ਕੋਈ ਗੱਲ ਨਹੀਂ, ਚੋਰੀ ਕਿਆ ਕਹਿੰਦੀ ਹੈ।
ਚੂਹੀ ਨੇ ਕਿਆ ਕਹਿਣਾ, ਇਹਨਾਂ ਨੇ ਵੀ ਰਹਿਣਾ ਕਿਤੇ, ਜਿੱਥੇ ਕੋਈ ਅੰਨ ਦਾ ਦਾਣਾ ਹੋਊਗਾ ਚੂਹੀ ਵੀ ਉੱਥੇ ਆਊਗੀ।
ਆਹੋ
ਵਾਹ।
ਕੱਪ
ਉੱਤੇ ਮੀਨ ਡਰਾਤਾ ਦਾ ਆਪਣਾ ਵਾਲੇ ਚੱਕੋ।
ਹੂੰ। ਇੱਕ ਆ ਮਾਰਨੀਆਂ ਦੀਆਂ ਉੱਥੇ ਖੜਨਾ ਤਾਂ ਜਾ ਕੇ ਪਰੇ।
ਕੋਕਾ ਹੋ ਨਾ ਤੋ।
ਹਾਂ, ਠੀਕ ਹੈ ਗੱਲ। ਆ
ਆ ਪੰਜ ਸੱਤ ਕਰਾਂਗੇ ਐਂ ਤੇ ਗੁੱਲੀਆਂ ਸੁੱਕੀਆਂ ਜਿਹੀਆਂ।
ਹਾਂ, ਦੇਖ ਕੇ ਦੇਖ ਕੇ ਕਾਕਰੋਚ ਆ ਗਏ।
ਕਾਕਰੋਚ ਖਾਂਦੇ ਆ।
ਉਹ ਕਹਿੰਦੀ ਹਾਂ।
ਹਾਂਜੀ,
ਚੱਕੋ, ਮੇਰਾ ਕੰਮ ਕੰਪਲੀਟ ਇੱਥੇ।
ਹਾਂ, ਥੈਲਾ ਵੀ ਭਰਨਾ ਕੂੜੇ ਦਾ।
ਆਪਣਾ ਪਾ ਇਹ ਇਹ ਭਰ ਲਓ ਤੁਸੀਂ, ਇੰਨਾ ਕੁ ਅਸੀਂ ਕੰਮ ਕਰੇ ਸਕਦੇ ਹਾਂ ਮੇਰੇ ਹਿਸਾਬ ਨਾਲ ਤਾਂ।
ਇਹਦੇ ਤੇ ਰੱਖਿਓ ਦੋ ਕੁ ਪਾਥੀਆਂ
ਮੈਂ ਮਾੜਾ ਜਿਹਾ ਉਹ ਉੱਪਰ ਲੈਪਟਾਪ ਨੂੰ ਔਨ ਕਰਨਾ। ਹਾਂ ਆਂਦਾ ਮੇਰੇ ਪੁੱਤ ਆਏ ਰਜਣਾ ਕਾ
ਹੋਰ ਦੇ ਦੇ ਇੱਕ ਅੱਧੀ ਹੋਰ ਦੇ ਦੇ।
ਓਤੇ
ਉਹਨਾਂ ਤੋਂ ਘਟਾਉਣੀ ਪੈਣੀ ਜਿਹੜੇ ਨਹੀਂ ਬੰਨ ਹੋਣੇ, ਇਹ ਨਹੀਂ ਵੀ ਉੱਧਰ ਤੋਂ ਤੈਅ ਚ ਚੱਕ ਕੇ ਦੇਈ ਜਾਣੇ।
ਇਹ ਪੁੱਤ ਪਾਪਾ ਦਾ ਪੁੱਤ ਹੈ।
ਧੰਨਵਾਦ ਜੀ, ਤੁਸੀਂ ਇੰਨਾ ਹੈਲਪ ਕਰਾਈ ਸਾਡੀ।
ਵਾਹਿਗੁਰੂ ਸਤਨਾਮ,
ਨਾਨਕ ਨਾਮ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਹਾਂ ਪੁੱਤ,
ਹਾਏ ਹਾਏ,
ਚਲੋ ਇਹ ਵੀ ਕੰਮ ਜ਼ਰੂਰੀ ਦਾ, ਕਾਫੀ ਟਾਈਮ ਦਾ ਫਸਿਆ ਹੋਇਆ ਤਾਂ ਅੱਜ ਇਹ ਵੀ ਨਿਬੜ ਗਿਆ।
ਦੇਖ। ਹੂੰ।
ਹਟ ਜਾ, ਪੂਛਾਂ ਮਾਰੀ ਜਾਂਦੀ ਮੇਰੇ, ਟਿਕ ਨਹੀਂ ਹੁੰਦਾ। ਲੈ ਤੇ ਜ਼ਿਆਦਾ ਹੀ ਨਖਰੇ ਕਰੀ ਜਾਂਦੀ ਆ, ਖਾਂਦੀ ਪੀਂਦੀ ਲੱਤਾਂ ਮਾਰੀ ਜਾਂਦੀ ਆ। ਇਹ ਵੀ ਸੰਦੀਪ ਨਾਲ ਤਾਂ ਘੱਟ ਨਹੀਂ ਹੈਗੀ।
ਇਹ ਲੈ, ਕਿਹੜੇ ਛੇੜਦਾ
ਮਨਾ ਨਾ ਲੈ, ਗੱਲ ਠੀਕ ਆ। ਵਾਹਿਗੁਰੂ।
ਇਹ ਸੰਦੀਪ, ਇਹ ਇੱਕ ਥੈਲਾ ਫੜਾਈ ਭੈਣੇ।
ਲੈ ਆ ਕਹਿੰਦੀ ਮੈਂ ਹੀ ਪਿੱਛੇ ਰਹਿ ਗਈ। ਤੇ ਚੱਪਲਾਂ ਕਿੱਥੇ? ਉਹ ਚੱਪਲਾਂ ਉੱਥੇ ਖੋਲੇ, ਚੱਪਲਾਂ ਪਾ ਕੇ ਜਾ ਪਹਿਲਾਂ। ਤੇ ਸਾਰੇ ਸਬਸਕ੍ਰਾਈਬਰ ਕਈਆਂ ਦੇ ਰੀਤ ਤੇ ਚੱਪਲਾਂ ਨਹੀਂ ਪਈਆਂ, ਨੰਗੇ ਪੈਰ ਘੁੰਮਦੀ ਤੂੰ।
ਆਏ ਨਹੀਂ ਪਤਾ ਵੀ ਰੀਤ ਖੋਲ ਕੇ ਤੁਰ ਪੰਦੀ ਹੈ।
ਜਾ ਲੈ ਕੇ ਆ ਚੱਪਲਾਂ ਪਾ ਕੇ ਪਹਿਲਾਂ। ਰੀਤ ਖੜ ਜਾ, ਜਾਂ ਪਹਿਲਾਂ ਚੱਪਲਾਂ ਪਾ ਕੇ ਆ, ਪਾ ਪਾ ਜਾ।
ਕਿੰਨਾ ਬਾਤ ਲੈ ਕੇ
ਛੋਟੀ ਬੱਚੀ ਤਾਂ ਹੈਗੀ, ਪਹਿਲਾਂ ਚੱਪਲਾਂ ਪਾ ਕੇ ਲੈ। ਬੱਚੀ ਨੂੰ ਨਲਾਉਣਾ ਆਪਾਂ ਨੇ, ਜੇ ਨਲਾਉਣਾ ਨਾ ਤਾਂ ਉਹਨੂੰ ਜਾਂ ਚੱਪਲਾਂ ਪਾ ਕੇ ਆ ਜਾ, ਤਾਂ ਨਲਾਉਣ ਦਊਂਗਾ, ਨਹੀਂ ਨਹੀਂ।
ਇੱਕ ਤਸਲੀ ਪਈ ਸੀ ਉਰੇ ਵਿੱਕੀ, ਮਾੜੀ ਜਿਹੀ ਫੜਾਈ ਉਹ।
ਉਹ ਰੱਖ ਕੇ ਇੱਧਰ ਮੈਂ ਉਹ ਦੇ ਉਹ ਯਾਰ ਆ ਪਈ ਰੱਸੀ ਜੀ। ਚਲੋ ਮਿਲਦੇ ਥੋੜੀ ਦੇਰ ਤੱਕ ਜੀ ਤੁਹਾਨੂੰ।
ਕੱਖ ਪਾਉਂਦੀ ਦੀ ਜਾਂਦੀ ਆ।
ਮਾੜਾ ਕੰਮ ਕਰ ਲਿਆ ਕਰ, ਮਾੜਾ ਮੋਟਾ ਕੰਮ ਵਧਾਈ ਜਾਂਦੀ ਹੈ ਤੂੰ ਉਲਟਾ। ਕਿਆ ਹੈ?
ਸਿੱਧਾ ਕੰਮ ਕਰੀ ਨਾ ਕੋਈ। ਵਾਹਿਗੁਰੂ। ਰੇਤਾ ਭਰ ਕੇ ਰੱਖਿਆ ਪਰ ਤਾਂ ਵੀ ਸਾਲਾ ਬਲੈਕ ਚ ਵਿਕਦਾ, ਇਹ ਹੁਣ ਬਸਾਏ ਦੇ ਨਾਲ ਦੇਖੀ ਜਾਊਗੀ।
ਜਦ ਪੋਲਟਰੀ ਫਾਰਮ ਚ ਮੰਗਾਇਆ ਤਾਂ ਜਦੇ ਲੈ ਜਾਣਾ ਤੇ ਰੱਖ ਕੇ।
ਹਾਂ
ਜਦ ਬਲੈਕ ਚ ਨਹੀਂ ਤਾਂ ਹੈਗਾ, ਇੰਨੇ ਕੁ ਪੋਲਟਰੀ ਫਾਰਮ ਤਾਂ ਸਰਨਾ ਨਹੀਂ ਤਾਂ।
ਜਿੰਨਾ ਕੁ ਸਰਨਾ ਤਾਂ ਉਨਾ ਕੁ ਤਾਂ ਪਹੁੰਚਾ ਲੈਣਾ ਤਾਂ ਉੱਥੇ।
ਹਾਂ,
ਓਏ
ਗਲਤ
ਹਰ ਵਕਤ ਦੂਜਿਆਂ ਦੀਆਂ ਗਲਤੀਆਂ ਹੀ ਕੱਢੀ ਦੀਆਂ।
ਮੈਂ ਤੇਰੀ ਗਲਤੀ ਕਿਹੜੀ ਕਰਤੀ ਭਾਈ? ਮੈਂ ਗਲਤ ਆ?
ਨਹੀਂ ਤੂੰ ਫਿਰ ਮਾੜਾ ਮੋਟਾ ਤੁਸੀਂ ਆਪਣਾ ਦਿਮਾਗ ਵੀ ਲੜਾਇਆ ਕਰੋ ਵੀ ਉੱਥੇ ਜਾ ਸਕਦਾ ਤਾਂ ਇਹ ਰੇਤਾ।
ਅਸੀਂ ਤਾਂ ਬੇਅਕਲ, ਉਹ ਅਸੀਂ ਤਾਂ ਬੇਅਕਲ ਬੰਦੇ ਆ, ਸਾਨੂੰ ਅਕਲ ਕਿੱਥੇ ਆ?
ਹੂੰ
ਇਹ ਤਾਂ ਅਸੀਂ ਕਿਹਾ ਨਹੀਂ ਫਿਰ
ਤੁਸੀਂ ਅਕਲ ਵਾਲੀਆਂ ਦੋ ਜਣੀਆਂ ਬਸ, ਹੋਰ ਕਿਆ, ਸਾਨੂੰ ਕਿਆ ਪਤਾ ਕਾਸੇ ਦਾ।
ਹੂੰ
ਲੜਿਆ ਨਹੀਂ ਬੱਚੀ, ਇੱਕ ਇੱਕ ਪਾੜ ਰਹਾ ਦਾ।
ਮੈਂ ਕਿੱਥੇ ਲੜਦਾ? ਲੈ ਮੇਰੇ ਕੰਮ
ਇਹ ਵੀ ਤਸਲੇ ਚ ਪਾ ਹੋਣਾ ਸਾਰਾ।
ਕਿਆ ਚੀਜ਼ ਪਾਓ ਫਿਰ ਹੁਣ ਇਹ ਵੀ ਹੈਗਾ ਚੱਕ ਤਸਲਾ
ਤਸਲੇ ਚ ਪਾ ਦੇ, ਤਸਲੇ ਚ ਪਾ ਦੇ, ਤਸਲੇ ਆ ਥੋੜੇ ਪਏ।
ਮੈਂ ਨਾ ਉਹ ਸੱਚਾ ਮੈਂ ਮੇਰੇ ਥੱਲੇ ਨੂੰ ਮੇਰੇ ਸਾਰੇ
ਮੇਰੇ ਤੇ ਬਾਂਹ ਦੁਖਦੀ।
ਨਾ ਫੜਾ ਫੜਾ ਤਸਲਾ ਲੈ, ਮੈਂ ਹੀ ਕਰ ਦਿੰਦਾ ਸੱਟਾ।
ਲੈ ਬਈ ਵਿੱਚ ਤੇ ਖੁਰਲੀ ਵੀ ਆਪਣੀ ਬਿਲਕੁਲ ਰੈਡੀ।
ਹਲੋ,
ਤੇਰੀ ਨਾਲ ਹੁਣ ਹੈਗਾ ਨਾਲ ਤੇ ਜਿਹੜਾ ਤੂੰ ਵਾਲਾ ਤਸਲਾ ਉਹ ਲਿਆਉਣਾ ਪੈਣਾ ਇੱਥੇ ਨੂੰ।
ਇੱਥੇ ਪਿਆ ਤਾਂ ਉਹ ਆ ਪਿਆ,
ਜਦ ਤੱਕ ਦੇਖ ਕੁੜੀ ਦੇ ਵੱਜਾ ਪਿੱਛੇ ਫੋੜਾ ਜਾ ਲਿਆ ਲਿਆ ਜਾ ਉਹ ਤੂੰ ਨਾਲ ਤਸਲਾ ਲਿਆ ਚੱਕ ਕੇ।
ਦੇਖਿਓ, ਦੇਖ ਕੇ ਕਰੋ।
ਜਿਹੜੀ ਆ ਤੂੜੀ
ਇਹਨੂੰ ਇੱਥੇ ਢੇਰੀ ਕਰ ਦੇ ਵਿੱਚੇ ਦਾ ਬੋਲਣੀ ਉੱਪਰ ਲਿਆ ਨਹੀਂ
ਦੇਖ
ਕੰਮ ਕਰ ਲੈਣ ਦੇ ਕੋਈ।
ਸ਼ੁਭਾ
ਗੱਲ ਕੁਛ ਵੀ ਨਹੀਂ ਤੇ ਵਿੱਕੀ।
ਬਸ ਆਪਾਂ ਨੇ ਕਹਾਉਣਾ ਤਾਂ ਕਈ ਜਣਿਆਂ ਤੋਂ ਤਾਂ ਕਰਕੇ।
ਹਾਂ, ਗੱਲ ਕੁਛ ਵੀ ਨਹੀਂ ਤੇ
ਹਾਂ, ਟਾਈਮ ਤਾਂ ਕੁਝ ਵੀ ਨਹੀਂ ਲੱਗਿਆ।
ਉਹੀ ਗੱਲ ਆ, ਹੱਥ ਦੇ ਟਾਈਮ ਨਹੀਂ ਲੱਗਦਾ।
ਗੁੱਬੇ ਤੂੰ ਦੇਖ ਲੈ ਨਾ, ਉਹ ਕੰਮ ਕਰਨ ਲੱਗ ਗਿਆ ਜਿਹੜੇ ਕੰਮ ਤੇ ਤੈਨੂੰ ਲੋਕਦੇ ਅਸੀਂ ਉਹ।
ਪੁੱਤ ਖਾਣੀ ਆ, ਬਸ ਖਾ ਲੈਣੀ। ਲੈ।
ਆ ਵੀ ਦੇਖੋ,
ਨਾਲੇ ਇਹਦੇ ਆਂਗਣਵਾੜੀ ਆਂਗਣਵਾੜੀ ਵਾਲੀ ਮੈਡਮ ਨੇ ਭੇਜਿਆ ਦਾ ਰਾਸ਼ਨ ਮੇਰੇ ਕੋਲ।
ਹੂੰ।
ਨਾਲੇ ਉਹ ਕਹਿੰਦੀ ਵੀ ਇਹਦੀ ਹਾਜ਼ਰੀ ਲਵਾ ਜਾਇਆ ਕਰੋ ਜੀ। ਕਹਿੰਦੀ ਅਸੀਂ ਕਾਹ ਵਾਸਤੇ ਬੈਠੇ ਹਾਂ, ਸਾਨੂੰ ਵੀ ਸਰਕਾਰ ਤਨਖਾਹ ਦਿੰਦੀ ਹੈ। ਪਹਿਲੀ ਵਾਰ ਕਿਸੇ ਨੇ ਐਂ ਕਿਹਾ ਨਹੀਂ, ਅਗਲੀ ਐਂ ਕਹਿੰਦੀ ਵੀ ਚੱਲ ਨਿਆਣੇ ਨਹੀਂ ਆਉਂਦੇ, ਅਸੀਂ ਤਾਂ ਤਨਖਾਹ ਲਈ ਜਾਈਏ ਆਪਣੀ। ਕਹਿੰਦੀ ਤੁਸੀਂ ਲਿਆਇਆ ਕਰੋ ਜੀ ਇਹਨੂੰ ਇੱਕ ਘੰਟੇ ਵਾਸਤੇ, ਚਾਹੇ ਜੈਸਮੀਨ ਨੂੰ ਭੇਜਤਾ ਚਾਹੇ ਤੁਸੀਂ ਆਪ ਆ ਗਏ।
ਹਾਜ਼ਰੀ ਲਾਉਣੀ ਜ਼ਰੂਰੀ ਮੈਡਮ ਦੀ।
ਹਾਜ਼ਰੀ ਲਾਉਣੀ ਵੀ ਜ਼ਰੂਰੀ, ਚੱਲ ਬੈਠੂਗੀ ਉੱਥੇ ਥੱਲੇ ਤਾਂ ਜੇ ਲੈ ਕੇ ਜਾਊਂਗਾ ਤਾਂ ਅੱਧਾ ਘੰਟਾ ਖੇਲ ਕੇ ਆਊ।
ਉਹੀ ਕਹਿੰਦੀ ਹਾਜ਼ਰੀ ਲਵਾਉਣੀ ਪਈ ਕਰਨੀ ਹੈ।
ਹਾਂ, ਹਾਂ, ਇਹ ਜਾਵੇ ਨਾ ਅੰਦਰ ਉਹਦੇ ਕੋਲ ਵੀ ਕਿਤੇ ਛੱਡੇ ਦੇਣਾ ਨੂਰੀ ਛੱਡ ਦੇ।
ਅੱਛਾ।
ਕਿਆ ਕਰਦੀ ਆ ਤੂੰ? ਆਹ ਕਿਹੜਾ ਕੰਮ ਆ ਤੇਰਾ ਇਹ?
ਮਾਂ ਆ ਕਰਤੀ ਕੰਮ।
ਆਹ ਕਿੱਕਣਾ ਕਰਦੀ ਕੰਮ ਆਹ? ਕਿਆ ਇਹ ਕਿਆ ਬਣਾਉਂਦੀ ਕਿਆ ਤੂੰ?
ਲੱਡੂ।
ਲੱਡੂ ਕਿਹਨੇ ਖਾਣੇ ਲੱਡੂ ਇਹ? ਤੈਂ ਖਾਣੇ ਆ?
ਲਿਬੜ ਗਈ।
ਇੱਕ ਮੈਨੂੰ ਦੇ ਦੇ ਬੱਬੂ ਇਹ ਲੱਡੂ।
ਵਾਹਿਗੁਰੂ। ਲੈ ਇਹਨੂੰ ਸੰਭਰ ਕੇ ਨਾ ਪਾ ਮਾਂ ਉਹਨਾਂ ਨੂੰ ਬਿਠਾ ਦਵਾਂ।
ਛੋਟਾ ਲੜਕਾ ਲੈ ਲੈ ਮੈਨੂੰ ਛੋਟਾ ਆ ਲੈ।
ਪਰੇ ਹਟ।
ਲੈ।
ਇੱਧਰ ਆ, ਇੱਧਰ ਆ, ਸਾਰੇ ਪਾਸੇ ਇੱਧਰ ਆ ਜਾ।
ਚਲ ਹੋ ਗਿਆ।
ਇੰਨਾ ਕੁ ਕੰਮ ਤਾਂ ਚੱਕ ਤਾਂ ਪਹਿਲਾਂ ਮੈਂ ਤਾਂ ਥੱਪੜ ਲਾ ਦੇਣਾ ਇਹਦੇ।
ਚੱਲ ਠੀਕ ਹੈ। ਵਿਕਰਮ ਸਿੰਘ ਨੇ।
ਮੇਰੇ ਤੋਂ ਵੀ ਲੱਗਣਾ ਰੱਖ ਇਹਨੇ ਛੋਟੇ ਜਿਹੇ ਇਹਨੇ ਮੇਰੇ ਤੋਂ ਵੀ ਲੱਗਣਾ।
ਇੱਥੇ ਉਹ ਫਿਰ
ਚੱਲ ਹੱਥ
ਏ ਕੁਛ ਨਹੀਂ ਕਹਿੰਦੀ।
ਉਹ ਕਾਨੂੰਨ ਰੇ ਕਸੂਸਰਾ ਜਾਏ।
ਨਾ ਉਹ ਪਰਾਂ ਨੂੰ ਕਰ ਦਵੇ।
ਹੱਥ
ਉਹ ਤਾਂ ਮੈਂ ਵੀ ਸਮਝ ਗਈ, ਮੈਂ ਤਾਂ ਆਪ ਕਹਿੰਦੀ ਕਿ ਦੂਸਰਾ ਜਿਹਾ ਵੀ ਪਰਾਂ ਨੂੰ ਕਰ ਦਵੇ।
ਆ ਜਾ ਅਰੇ ਆ ਜਾ। ਇਹ ਨਹੀਂ ਹੁਣ ਪੱਟ ਲੈ ਬਾਹਰ।
ਉਹਦੇ ਤੇ ਤਾਂ ਗੁੱਤਾ ਪਟਵਾਤੀਆਂ ਵਿੱਚ।
ਮੈਂ ਹੱਥ ਵੀ ਨਹੀਂ ਬੰਨੇ ਤੇਰੇ ਉੱਤੇ। ਚੁੱਪ ਹੋ ਜਾ।
ਚੁੱਪ ਕਰ ਜਾ। ਪੂ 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 ਪੂ।
ਮੱਛੀ ਨਾਲ।
ਚਲੋ ਹੋ ਗਈ ਜੀ ਸਾਡੀ ਸਫਾਈ। ਵੀਡੀਓ ਕਰਦਾ ਮੈਂ ਇੱਥੇ ਹੀ ਬੰਦ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ ਜੀ। Okay, bye bye.